ਹੁੰਦੇ ਅਲੱਗ-ਅਲੱਗ ਜੇਲ੍ਹਾਂ ਚੋਂ ਪੰਜਾਬ ਦੀਆਂ ਸਾਰੀਆਂ ਲਿਆਂਦੇ ਜਾਂਦੇ ਆ। ਇੱਥੇ ਜਦੋਂ ਆ ਆ ਗਏ ਆ ਜੀ, ਪਹਿਲਾਂ ਇੱਥੇ ਅਸੀਂ ਸਜ਼ਾ ਪੂਰੀ ਕਰਕੇ ਬੈਠੇ ਹੋਏ ਆ। ਇਹ ਦੋ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਦੀ ਸੀਓਸੀ ਵੀ ਭਰਨ ਵਾਲੀ ਹੈ ਜੇ, ਉਹਨਾਂ ਨੂੰ ਸੀਓਸੀ ਵੀ ਨਹੀਂ ਮਿਲ ਰਹੀ। ਉਸ ਤੋਂ ਬਾਅਦ ਜਿੰਦਾ ਨਕਸ਼ਾ ਤੁਰਨ ਵਾਲਾ ਇੱਕ ਮੁੰਡਾ ਇੱਥੇ ਹੋਰ ਹੈਗਾ ਵਾ, ਉਹਨਾਂ ਦਾ ਨਕਸ਼ਾ ਨਹੀਂ ਤੁਰਨ ਡਿਆ, ਨਕਸ਼ਾ ਕਹਿੰਦਾ ਮੈਂ ਤੋਰਨਾ ਹੀ ਨਹੀਂ ਆ। ਜਿਨ੍ਹਾਂ ਦੀ ਪੁਲਿਸ ਰਿਪੋਰਟਾਂ ਹੋ ਕੇ ਆਈਆਂ ਨੇ, ਉਹਨਾਂ ਨੂੰ ਕਹਿੰਦਾ ਮੈਂ ਦੁਬਾਰਾ ਕਰਾਉਣੀ ਆ। ਉੱਦਾਂ ਵੀ ਜਨਾਬ ਬੇਫਾਲਤੂ ਮਤਲਬ ਕਿ ਬੋਲਦਾ ਹੈ, ਅਸ਼ਲੀਲ ਗਾਲਾਂ ਕੱਢਦਾ ਹੈ।
ਕੌਣ ਕਰਦਾ ਜੀ ਕੀ?
ਸੁੱਚਾ ਸਿੰਘ ਸੁਪਰਡੈਂਟ ਆ ਜੀ, ਓਪਨ ਜੇਲ੍ਹ ਨਾਭੇ ਚ ਆਇਆ ਵਾ।
ਹੂੰ।
ਇਹਦੀ ਪਹਿਲਾਂ ਵੀ ਬਦਲੀ ਫਿਰੋਜ਼ਪੁਰ ਤੋਂ, ਅ, ਫਰੀਦਕੋਟ ਤੋਂ, ਇਧਰੋਂ ਮਾਨਸੇ ਵਾਲੀ ਸਾਈਡ ਤੋਂ, ਇੱਥੋਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਹੋਈ ਹੈ, ਬਦਲੀ ਹੋਈ ਹੈ।
ਇਸ ਜੇਲ੍ਹ ਤੋਂ ਵੀ ਤਰਨਤਾਰਨ ਲੱਗਿਆ।
ਤੇ ਇਹ ਹਰ ਵਾਰੀ ਅ, ਲੋਕਾਂ ਨੂੰ ਟੌਰਚਰ ਕਰਨਾ, ਇੱਥੋਂ ਤੱਕ ਕਿ ਮੁਲਾਜ਼ਮਾਂ ਨੂੰ ਵੀ ਅ, ਬਦਸ਼ਬਦੀ ਬੋਲਦਾ ਵਾ। ਜਾਣੀ ਕਿ ਹੁਣ ਜੇਕਰ ਅਸੀਂ ਹਿਊਮਨ ਰਾਈਟਸ ਨੂੰ ਸ਼ਿਕਾਇਤ ਕੀਤੀ ਸੀ ਤੇ ਉੱਥੋਂ ਵੀ ਅੱਗੋਂ ਹੁਣ ਆ ਕੇ ਜਦੋਂ ਉਹ ਆ ਕੇ ਚਲੇ ਗਏ, ਉਸ ਤੋਂ ਬਾਅਦ ਸਾਨੂੰ ਐ ਬਾਂਹ ਕਰਕੇ ਕਹਿੰਦਾ ਵੀ ਲਓ ਮੇਰਾ ਕੀ ਪਟਾ ਲਿਆ ਜੇ, ਤੇ ਹੁਣ ਕਾਗਜ਼ ਤਾਂ ਮੇਰੇ ਤੋਂ ਰਿਹਾ ਹੋਣੇ ਤੁਹਾਡੇ। ਇਹੋ ਜਿਹੀਆਂ ਗੱਲਾਂ ਕਰ ਕਰਕੇ ਸਾਨੂੰ ਜਾਣ ਬੁੱਝ ਕੇ ਪਰੇਸ਼ਾਨ ਕਰਦਾ ਹੈ।
ਫਿਰ ਹੁਣ ਕੀ ਭੁ- ਭੁੱਖ ਹੜਤਾਲ ਤੇ ਬੈਠੇ ਸਾਰੇ?
ਅਸੀਂ ਭੁੱਖ ਹੜਤਾਲ ਤੇ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ ਕਿ ਇਹਦੀ ਸਾਡੀ ਮੰਗ ਇਹੋ ਆ ਵੀ ਇਹ ਬਦਲੀ ਕੀਤਾ ਜਾਵੇ, ਵੀ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹਾਂ।
ਅਸੀਂ ਹੁਣ ਭੁੱਖ ਹੜਤਾਲ ਤੇ ਬੈਠੇ ਹਾਂ। ਸਾਡੀ ਮੰਗ ਇੱਕ ਹੀ ਹੈ,
ਡਿਮਾਂਡ ਇਹੋ ਹੀ ਆ ਕਿ ਇਹਨੂੰ ਬਦਲੀ ਕੀਤਾ ਜਾਵੇ।
ਹੋਰ ਕੀ ਹੋਰ ਕੀ ਕੀ ਪਰੇਸ਼ਾਨੀਆਂ ਨੇ?
ਸਮੱਸਿਆਵਾਂ ਕੀ ਕੀ ਆ ਰਹੇ?
ਪਰੇਸ਼ਾਨੀਆਂ ਇਹ ਨੇ ਵੀ ਇੱਕ ਤਾਂ ਨਾ ਤਾਂ ਇਹ ਸਮੱਸਿਆ ਦਾ ਨਾਂ ਹੀ ਹੈ ਜੀ ਸੁੱਚਾ ਸਿੰਘ। ਇਹ ਕਹਿੰਦਾ ਵੀ ਜੋ ਮੈਂ ਕਹਿ ਦਿੰਦਾ ਵਾ ਉਹੀ ਕਾਨੂੰਨ ਬਣ ਜਾਂਦਾ। ਏਡੀਜੀਪੀ ਨੂੰ ਵੀ ਅਹ, ਜੇ ਕੋਈ ਗੱਲ ਕਰਦੇ ਆ ਉੱਤੇ ਹਾਈ ਕਮਾਂਡ ਦੀ, ਤੇ ਕਹਿ ਦਿੰਦਾ ਵੀ ਉਹ ਤਾਂ ਕਰਪਟ ਨੇ। ਜੇਕਰ ਡਿਪਟੀ ਛੁੱਟੀ ਜਦੋਂ ਭੇਜਦਾ ਵਾ, ਮੇਲ ਤੇ ਨਹੀਂ ਕੱਢਦਾ। ਫਾਸਟਰ ਹੈਗਾ, ਸੁਪਰੀਮ ਕੋਰਟ ਦਾ ਆਰਡਰ ਆ, ਫਾਸਟਰ ਬਣਾਇਆ ਸੀਗਾ ਕਿ ਛੇ- ਜਲਦੀ ਤੋਂ ਜਲਦੀ ਫਾਸਟ ਐਂਡ ਸਿਕਿਉਰ ਵੀ ਕੰਮ ਹੋਏ, ਪਰ ਇਹ ਉਹ ਚੀਜ਼ ਨੂੰ ਨਹੀਂ ਮ- ਮੰਨਦਾ। ਮੇਲ ਵੀ ਜਿਹੜੀ ਰਹਿ ਜਾਂਦੀ ਆ। ਇੱਥੇ ਬੰਦਾ ਸੀ ਗਿਆ ਵਾ ਰਿਹਾਈ ਤੇ, ਮਤਲਬ ਕਿ ਪੱਕਾ ਨਕਸ਼ਾ ਆਇਆ ਸੀ, ਉਹ ਬੰਦੇ ਨੂੰ ਵੀ ਦੂਸਰੇ ਦਿਨ ਇਹਨੇ ਕੱਢਿਆ ਵਾ, ਕਹਿੰਦਾ ਵੀ ਇਹਦੀ ਈਮੇਲ ਤੇ ਨਹੀਂ ਕੱਢਣਾ। ਈਮੇਲ ਤੇ ਬਲਕਿ ਸਾਰੀਆਂ ਜੇਲ੍ਹਾਂ ਚੋਂ ਨਿਕਲਦੇ ਬੰਦੇ। ਜਦੋਂ ਇਹਨੂੰ ਕਿਹਾ ਗਿਆ ਵੀ ਜਨਾਬ ਵੀ ਅ, ਸਾਰੀਆਂ ਜੇਲ੍ਹਾਂ ਹੱਲ ਕਰ- ਕਰਦੇ ਆ, ਤੇ ਅੱਗੋਂ ਅ, ਗਲਤ ਗੱਲ ਕਰਕੇ ਕਹਿੰਦਾ ਉਹ ਤਾਂ ਉਹ ਵੀ ਦਿੰਦੇ ਆ।
ਕਿੰਨੇ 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 ਕੈਦੀ ਤੁਸੀਂ ਇੱਥੇ ਤਕਰੀਬਨ ਬੰਦ ਹੋ?
ਅਸੀਂ ਅ, ਅਠੱਤੀ ਆ ਜੀ, ਛੱਤੀ ਆ ਜੀ।
ਛੱਤੀ ਜਾਣੇ ਹੋ।
ਹਾਂਜੀ, ਸਾਰੇ ਸਾਰੇ ਬੈਠੇ ਆ।
ਸਾਰੇ ਭੁੱਖ ਹੜਤਾਲ ਤੇ ਬੈਠੇ ਅੱਜ ਤੋਂ? ਕਦੋਂ ਤੱਕ ਬੈਠੇ ਰਹੋਗੇ?
ਜਦੋਂ ਤੱਕ ਬਦਲਦਾ ਨਹੀਂ ਜਦੋਂ ਤੱਕ।
ਜਦੋਂ ਤੱਕ ਜਨਾਬ ਇਹ ਬਦਲੀ ਨਹੀਂ ਹੁੰਦਾ, ਬਦਲੀ ਨਹੀਂ ਹੁੰਦਾ, ਸਾਡੀਆਂ ਡਿਮਾਂਡਾਂ ਨਹੀਂ ਪੂਰੀਆਂ ਹੋਣੀਆਂ।
ਇੱਕ ਸਰ ਤੁਸੀਂ ਹਿਊਮਨ ਰਾਈਟ ਇੱਕ ਸਰ ਹਿਊਮਨ ਰਾਈਟ ਸਾਹਿਬ ਦੇ ਜੱਜ ਸਾਹਿਬ ਆਏ ਸੀ, ਉਹਨਾਂ ਮੂਹਰੇ ਮੁਸ਼ਕਲਾਂ ਰੱਖੀਆਂ ਜੀ ਸਾਰੀਆਂ ਜੀ।
ਹਿਸਾਬ ਨਾਲ।
ਉਹਨਾਂ ਦੀ ਬਕਾਇਦਾ ਰਿਪੋਰਟ ਆ ਜੀ ਵੀ ਇਹ ਅਧਿਕਾਰੀ ਨੂੰ ਬਦਲ ਕੇ ਤੇ ਸਾਰਾ ਉਹਨਾਂ ਨੇ ਰਿਪੋਰਟ ਮੰਗੀ ਸੀਗੀ। ਉਹ ਤੋਂ ਬਾਅਦ ਵੀ ਇਹ ਕਹਿੰਦਾ ਦੱਸੋ ਤੁਸੀਂ ਮੇਰਾ ਕੀ ਵਿਗਾੜ ਲਿਆ। ਬਸ ਸਾਡੀ ਤੇ ਇੰਨੀ ਰਿਕੁਐਸਟ ਆ, ਉਹ ਰਿਪੋਰਟ ਤੁਸੀਂ ਜ਼ਰੂਰ ਇੱਥੋਂ ਦਫ਼ਤਰ ਦੇ ਵਿੱਚੋਂ ਕਲੈਕਟ ਕਰ ਲਿਓ।
ਤੇ ਹੁਣ ਤੁਸੀਂ ਇਹਨਾਂ ਦੀ ਬਦਲੀ ਵਾਸਤੇ ਵੀ ਉੱਚ ਅਧਿਕਾਰੀ ਨੂੰ ਲਿਖਿਆ ਕਿਸੇ ਨੇ?
ਹਾਂਜੀ ਹਾਂਜੀ।
ਹਾਂਜੀ, ਲਿਖੀ ਹੈ।
ਨਹੀਂ, ਸਮੱਸਿਆਵਾਂ ਕੀ ਕੀ ਨੇ ਹੋਰ ਡਿਟੇਲ ਚ?
ਸਮੱਸਿਆਵਾਂ ਸਾਰੇ ਸੀਓਪੀਸੀ ਵਗੈਰਾ ਨਹੀਂ ਭਰਾ ਰਹੇ ਜੀ, ਬਾਕੀ ਤੰਗ ਪਰੇਸ਼ਾਨ। ਹਰ ਇੱਕ ਬੰਦੇ ਨੂੰ ਇਹ ਕਿਹਾ ਹਰ ਇੱਕ ਬੰਦੇ ਨੂੰ ਇਹ ਕਿਹਾ ਜਾ ਰਿਹਾ ਵੀ ਐਂ ਕਰਕੇ ਤੇਰਾ ਹੀਨੀਅਸ ਕੇਸ ਆ ਤੇ ਉਹ ਬੰਦੇ ਟੌਰਚਰ ਹੋ ਰਹੇ ਆ ਜੀ ਸਾਰੇ।
ਪਰੇਸ਼ਾਨ ਬਹੁਤ ਕਰਦਾ ਜੀ ਸਾਨੂੰ। ਮੈਂਟਲੀ ਹਰਾਸਮੈਂਟ ਕੀਤਾ ਜਾ ਰਿਹਾ।
ਹੂੰ ਹੂੰ
ਮੈਂਟ ਤੈਨੂੰ ਫਾਂਸੀ ਦੇਣੀ ਬਣਦੀ, ਡੈਥ ਟੂ ਸੈਂਟੈਂਸ ਬਣਦੀ ਸੀਗੀ ਤੇ ਉਸ ਤੋਂ ਬਾਅਦ ਸਾਰਾ ਉਹ ਬੰਦੇ ਮੈਂਟਲੀ ਪਰੇਸ਼ਾਨ।
ਹੂੰ। ਜਿਹੜੇ ਉਰੇ ਕੈਦੀ ਨੇ ਸਾਰੇ, ਇਹ ਸਾਰੇ ਹੀ ਜਿਹੜੇ ਇਹਨਾਂ ਨੂੰ ਮਾ- ਅਮ, ਅ, ਮਤਲਬ ਵਧੀਆ ਕਰੈਕਟਰ ਵਾਲੇ ਬੰਦੇ ਨੇ ਜਿਹੜੇ ਉਰੇ?
ਗੋਡਾ ਚੱਲਣ ਵਾਲੇ ਆ ਜੀ। ਹਾਂਜੀ, ਗੋਡਾ ਚੱਲਣ ਵਾਲੇ ਆ, ਜਿਨ੍ਹਾਂ ਦਾ ਵਧੀਆ ਕਰੈਕਟਰ ਹੁੰਦਾ ਉਹ ਉਹਨਾਂ ਨੂੰ ਭੇਜਿਆ ਜਾਂਦਾ।
ਕਮੇਟੀ ਨੇ ਸਿਲੈਕਟ ਕਮੇਟੀ ਨੇ ਸਿਲੈਕਟ
ਸਿਲੈਕਸ਼ਨ ਕਮੇਟੀ ਬਣਦੀ ਹੈ ਜੀ ਏਡੀਜੀ ਏਡੀਜੀਪੀ ਸਾਹਿਬ ਦੀ ਰਹਿਨਮਾਈ ਹੇਠਾਂ।
ਹੂੰ। ਮਾਫੀ ਮਿਲਦੀ ਹੈ ਤੁਹਾਨੂੰ ਇੱਕ ਸਾਲ ਦੀ?
ਹਾਂਜੀ, ਮਾਫੀ ਮਿਲਦੀ ਹੈ ਜੀ,
ਹਾਂਜੀ,
ਮਿਲਦੀ ਹੈ, ਪਰ ਇਹ ਨਹੀਂ ਦਿੰਦਾ ਪਿਆ ਨਾ।
ਹਾਂ, ਤੂੰ ਦੱਸ ਦੇ ਵੀਰੇ ਹੁਣ ਕੀ। ਇਧਰੋਂ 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 ਹੋ ਜਾ ਇੱਧਰ ਨੂੰ। ਹਾਂ ਬਸ।
ਸਰ, ਜਿਹੜੀ ਸਾਨੂੰ ਨਾ ਜੀ ਪਹਿਲਾਂ ਓਪਨ ਜੇਲ੍ਹ ਚ ਮਤਲਬ ਇੱਕ ਸਾਲ ਫਾ- ਅਹ ਫਾਲਤੂ ਮਿਲਦਾ ਸੀਗਾ ਜੀ, ਹੁਣ ਇਹ ਉਹ ਵੀ ਰੋਕੀ ਬੈਠੇ ਆ ਜੀ, ਉਹ ਵੀ ਨਹੀਂ ਦੇ ਰਹੀ ਸਾਲ।
ਕਿਉਂ?
ਪਤਾ ਨਹੀਂ ਸਰ, ਉਹ ਇਹਨਾਂ ਨੂੰ ਪਤਾ ਹੀ, ਕਹਿੰਦੇ ਵੀ।
ਸਰ, ਦਸ ਸਾਲ ਨਿੱਗਰ ਹੀ ਕਟਾਣ ਲਿਆ, ਉੱਥੋਂ ਵਾਲੀ ਸਜ਼ਾ ਹੀ ਇੱਥੇ ਕਟਾ ਰਿਹਾ।
ਦਸ ਸਾਲ ਨਿੱਗਰ ਕਟਾਉਂਦੇ
ਉਸ ਤੋਂ ਬਾਅਦ ਏਡੀਜੀਪੀ ਤੋਂ ਅੱਜ ਮਾਫੀ
ਹਾਰਡ ਮੁਸ਼ੱਕਤ ਹੈ ਜੀ ਸਾਡੀ ਇੱਥੇ।
ਹਾਂ।
ਇੱਥੇ ਸਰ ਅਸੀਂ ਖੇਤਾਂ 'ਚ ਕੰਮ ਕਰਦੇ ਹਾਂ ਜੀ, ਹਾਰਡ ਮੁਸ਼ੱਕਤ ਹੈ ਜੀ ਸਾਡੀ, ਪਰ ਸਾਨੂੰ ਸਰ ਉਹਦਾ ਕੋਈ ਬੈਨੀਫਿਟ ਨਹੀਂ ਦੇ ਰਹੇ, ਜਦੋਂ ਕਿ ਸਾਨੂੰ ਕਹਿ ਕੇ ਤਾਂ ਇਹ ਲਿਆਂਦਾ ਗਿਆ ਸੀਗਾ ਜੀ ਵੀ ਇੱਥੇ ਬੈਨੀਫਿਟ ਮਿਲੂਗਾ ਜੀ, ਮਤਲਬ ਇੱਕ ਸਾਲ ਦਾ।
ਫਿਰ ਹੁਣ ਫਟ- ਭੁੱਖ ਹੜਤਾਲ ਤੇ ਬੈਠੇ ਸਰ?
ਹਾਂਜੀ ਸਰ, ਭੁੱਖ ਹੜਤਾਲ ਤੇ।
ਕੋਈ ਅਧਿਕਾਰੀ ਆਇਆ ਹਾਲ ਤੱਕ, ਉੱਚ ਅਧਿਕਾਰੀ ਕੋਈ?
ਨਹੀਂ, ਹਲੇ ਤੱਕ ਤਾਂ ਕੋਈ ਨਹੀਂ ਆਇਆ।
ਉੱਚ ਅਧਿਕਾਰੀ ਆਉਣਾ ਚਾਹੀਦਾ ਜੀ।
ਆਉਣਾ ਚਾਹੀਦਾ ਜੀ, ਅਸੀਂ ਤਾਂ ਜੀ।
ਮੈਂ ਤੇ ਅੱਜ ਵੈਸੇ ਮੇਰੀ ਜਿਹੜੀ ਵਿਜ਼ਿਟ ਸੀ ਸਪੈਸ਼ਲ ਇਹਦੇ ਲਈ ਨਹੀਂ ਸੀਗੀ, ਮੈਂ ਤੇ ਵੈਸੇ ਹੀ ਵਿਜ਼ਿਟ ਕਰਨ ਆਇਆ ਸੀ ਤੇ ਇੱਥੇ ਆ ਕੇ ਮੈਨੂੰ ਪਤਾ ਲੱਗਿਆ। ਸੋ ਉਹਨਾਂ ਦੀਆਂ ਗੱਲਾਂ ਬਾਤਾਂ ਅਸੀਂ ਸੁਣ ਲਈਆਂ, ਜੋ ਵੀ ਉਹਨਾਂ ਦੇ ਮਸਲੇ ਹੱਲ ਕੀਤੇ ਜਾਊਗੇ, ਕੋਈ ਵੱਡੀ ਗੱਲ ਨਹੀਂ ਹੈ। ਤੇ
ਪ੍ਰੋਬਲਮ ਕੀ ਆ ਰਹੀ ਹੈ?
ਮਾਫੀ ਨੂੰ ਲੈ ਕੇ ਸਰ ਕੋਈ ਗੱਲ ਕਹਿ ਰਹੇ ਨੇ ਵੀ ਮਾਫੀ ਨੂੰ ਲੈ ਕੇ ਜੇਲ੍ਹ ਸੁਪਰਡੈਂਟ ਅੱਗੇ ਜਿਹੜੀ ਰਿਪੋਰਟ ਸਹੀ ਸਾਡੀ ਨਹੀਂ ਭੇਜ ਰਹੇ।
ਨਹੀਂ ਨਹੀਂ, ਉਹਨਾਂ ਨੂੰ ਕਈ ਗੱਲਾਂ ਦੀਆਂ ਗਲਤ ਫਹਿਮੀਆਂ ਸੀਗੀਆਂ। ਸੁਪਰਡੈਂਟ ਨੇ ਤਾਂ ਜੋ ਐਜ ਏ ਰੂਲ ਆ ਉਹੀ ਲਿਖੂਗਾ, ਤੇ ਬਾਕੀ ਉਹਨਾਂ ਦੀ ਗੱਲਬਾਤ ਸੁਣ ਲਈ, ਜੋ ਹੈਗੀ ਸੁਣ ਕੇ ਫਿਰ ਮੈਂ ਰਿਪੋਰਟ ਬਣਾ ਕੇ ਭੇਜੂੰਗਾ।
ਕੀ ਦੱਸਿਆ ਜੀ ਉਹਨਾਂ ਨੇ, ਕੀ ਹੈਗਾ ਜੀ?
ਨਹੀਂ, ਉਹਨਾਂ ਨੇ ਅਲੱਗ-ਅਲੱਗ ਕਈ ਪ੍ਰੋਬਲਮਾਂ ਦੱਸੀਆਂ ਆਪਣੀਆਂ, ਜਿਹੜੀਆਂ ਕਿ ਮੈਂ ਡਿਟੇਲ 'ਚ ਉਹਦੀ ਰਿਪੋਰਟ ਬਣਾ ਕੇ ਭੇਜੂੰਗਾ।
ਸਰ, ਨਵੀਂ ਜੇਲ੍ਹ ਨਵੀਂ ਜ਼ਿਲ੍ਹਾ ਜੇਲ੍ਹ ਦੇ ਜਿਹੜੀ ਚਿੱਠੀ ਨੂੰ ਲੈ ਕੇ ਵਾਇਰਲ ਹੋਈ ਸੀ, ਸ- ਜਿਹੜੀ ਬਿਕਰਮ ਮਜੀਠੀਆ, ਉਸ ਨੂੰ ਲੈ ਕੇ ਸਰ ਕੋਈ ਜਾਣਕਾਰੀ ਹੈ ਤੁਹਾਨੂੰ?
ਨਹੀਂ, ਮੈਨੂੰ ਨਹੀਂ ਉਹਦੇ ਬਾਰੇ।
ਕੋਈ ਜਾਣਕਾਰੀ ਨਹੀਂ?
ਨਹੀਂ ਉਹਦੇ
ਸਰ, ਸਟ੍ਰਾਈਕ ਖਤਮ ਹੋਊਗੀ ਕਿ ਹੁਣ ਕਿ ਨਹੀਂ?
ਸਟ੍ਰਾਈਕ ਖਤਮ ਹੈ ਉਹਨਾਂ ਦੀ। ਉਹ ਕਹਿੰਦੇ ਠੀਕ।
ਕਿੰਨੇ ਪ੍ਰਿਜ਼ਨਰ ਕਿੰਨੇ ਨੇ ਜੀ ਉਰੇ?
ਪੂਰੇ ਤੇਤੀ ਹੈ ਜੀ।